ਮਹੱਲਾ ਜਿਹੜਾ ਬਹੁਤ ਜਲਦੀ ਨੇੜੇ ਆ ਰਿਹਾ ਤੇ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਜਿਹੜੇ ਪ੍ਰਬੰਧ ਜਿਹੜੇ ਕਰ ਲਏ ਗਏ ਨੇ। ਇੱਕ ਮੀਟਿੰਗ ਜਿਹੜੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਕੀਤੀ ਗਈ ਤੇ ਹੁਣ ਅਸੀਂ ਕਾਨੂੰਨ ਦੀ ਵਿਵਸਥਾ ਨੂੰ ਲੈ ਕੇ ਸਾਡੇ ਨਾਲ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਜੀ ਹਨ। ਸਰ ਖੁਰਾਣਾ ਸਾਹਿਬ, ਇਸ ਵਾਰੀ ਹੋਲਾ ਮਹੱਲਾ ਜਿਹੜਾ ਨੇੜੇ ਹੈ, ਪਹਿਲਾਂ ਹੀ ਮੁਕੰਮਲ ਜਿਹੜੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ, ਪਰ ਲੇਕਿਨ ਪਿਛਲੇ ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਸੀਗੇ, ਬਹੁਤ ਸਾਰੇ ਲੋਕ ਟਰੈਕਟਰ ਟਰਾਲੀਆਂ ਡਬਲ ਮੰਜ਼ਿਲਾਂ ਬਣਾ ਕੇ ਆਉਂਦੇ ਸੀਗੇ, ਜਿਹਦੇ ਨਾਲ ਸਾਡੇ ਹਾਦਸੇ ਕਾਫੀ ਵਾਪਰੇ ਸੀ। ਹੁਣ ਇਸ ਵਾਰੀ ਕੋਈ ਬਦਲਾਅ ਹੈ?
ਬਿਲਕੁਲ, ਹੋਲਾ ਮੁਹੱਲਾ ਹੁਣ ਨੇੜੇ ਆ ਰਿਹਾ ਹੈਗਾ ਔਰ ਸਾਡੀ ਤਿਆਰੀਆਂ ਜਿਹੜੀਆਂ ਹੈਗੀਆਂ ਨੇ, ਉਹ ਸ਼ੁਰੂਆਤ ਹੋ ਗਈ ਹੈ। ਆਪਾਂ ਕਾਫੀ ਮੀਟਿੰਗਸ ਪਹਿਲਾਂ ਵੀ ਕਰ ਚੁੱਕੇ ਹਾਂ ਤੇ ਹੁਣ ਵੀ ਰੀਸੈਂਟਲੀ 28 ਤਰੀਕ ਨੂੰ ਇੱਕ ਐਗਜ਼ੌਸਟਿਵ ਮੀਟਿੰਗ ਹੋਈ ਸੀ, ਜਿਹਦੇ ਸਾਰੇ ਡਿਪਾਰਟਮੈਂਟ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਅਸੀਂ ਪਾਰਕਿੰਗਸ ਵਗੈਰਾ ਵੀ ਆਇਡੈਂਟੀਫਾਈ ਕਰ ਲਈਆਂ ਹੈਗੀਆਂ ਨੇ। ਇਸ ਤੋਂ ਇਲਾਵਾ ਫੋਰਸ ਦਾ ਵੀ ਆਪਾਂ ਵਰਕਆਊਟ ਕਰ ਰਹੇ ਹੈਗੇ ਹਾਂ ਕਿ ਕਿੰਨੀ ਫੋਰਸ ਆਪਾਂ ਉੱਥੇ ਲਾਉਣੀ ਹੈਗੀ ਹੈ ਔਰ ਕੁਝ ਹੈਲਪ ਡੈਸਕ ਆਪਾਂ ਸਪੈਸ਼ਲ ਤੌਰ ਤੇ ਬਣਾਵਾਂਗੇ। ਵੀ ਆਰ ਟਰਾਈਂਗ ਕਿ ਆਪਾਂ ਪਬਲਿਕ ਨੂੰ ਵੱਧ ਤੋਂ ਵੱਧ ਸਹੂਲਤਾਂ ਜਿਹੜੀ ਹੈਗੀ ਹੈ ਮੌਕੇ ਤੇ ਦੇ ਸਕੀਏ। ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਸਾਲ ਵੀ ਆਪਾਂ ਕਾਫੀ ਐਫਰਟਸ ਕੀਤੇ ਸੀਗੇ ਔਰ ਜਿਹੜੀ ਹੁੱਲੜਬਾਜ਼ੀ ਹੈਗੀ ਉਹਨੂੰ ਕੰਟੇਨ ਕੀਤਾ ਸੀਗਾ। ਪਿਛਲੇ ਸਾਲ ਆਪਾਂ ਜਿੱਥੇ ਪ੍ਰਸ਼ਾਸਨ ਵੱਲੋਂ ਆਰਡਰ ਕੀਤੇ ਗਏ ਸੀ, ਉਹਨਾਂ ਦੀ ਪਾਲਣਾ ਵੀ ਕਰਾਈ ਸੀ। ਨਾਲ ਹੀ ਆਪਾਂ ਜਥੇਦਾਰ ਸਾਹਿਬ ਨੂੰ ਵੀ, ਸਿੰਘ ਸਾਹਿਬ ਨੂੰ ਕੀਤੀ ਸੀਗੀ ਬੇਨਤੀ ਕਿ ਉਹ ਵੀ ਆਪਣੇ ਵੱਲੋਂ ਮੈਸੇਜ ਜਿਹੜਾ ਹੈਗਾ ਪਬਲਿਕ ਨੂੰ ਦੇਣ, ਸੰਗਤਾਂ ਨੂੰ ਦੇਣ, ਤਾਂ ਜੋ ਜਿਹੜੇ ਹੁੱਲੜਬਾਜ਼ ਹੈਗੇ ਉਹ ਕੰਟਰੋਲ ਹੋ ਸਕਣ। ਉਹਦਾ ਕਾਫੀ ਫਰਕ ਵੀ ਰਿਹਾ ਸੀਗਾ ਤੇ ਇਸ ਵਾਰ ਵੀ ਸਾਡੀ ਪੂਰੀ ਕੋਸ਼ਿਸ਼ ਰਹੇਗੀ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਹੈਗਾ ਕਿ ਇੱਕ ਤੇ ਟਰੈਕਟਰ ਟਰਾਲੀਆਂ ਦਾ ਜਿਹੜਾ ਹੈਗਾ ਸਪੇਸ ਘੱਟ ਹੈਗੀ ਹੈ, ਪਾਰਕਿੰਗ ਘੱਟ ਹੈਗੀਆਂ ਨੇ, ਇਸ ਕਰਕੇ ਉਦੋਂ ਗੁਰੇਜ਼ ਕਰਨ, ਦੂਜੀ ਗੱਡੀਆਂ ਤੇ ਲੈ ਕਰਕੇ ਆਉਣ। ਆਪਾਂ ਸਪੈਸ਼ਲ ਇਸ ਵਾਰੀ ਸੋਚ ਰਹੇ ਹੈਗੇ ਆ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਹੈਗੀ ਸ਼ਟਲ ਸਰਵਿਸਿਜ਼ ਆਪਾਂ ਲਗਾ ਸਕੀਏ ਔਰ ਕੁਝ ਟੈਂਟ ਵੀ ਆਪਾਂ ਇੱਥੇ ਐਸਟੈਬਲਿਸ਼ ਕਰਾ ਰਹੇ ਹਾਂ ਤਾਂ ਜੋ ਲੋਕਾਂ ਨੂੰ ਰੁਕਣ ਵਿੱਚ ਜਿਹੜੀ ਹੈਗੀ ਹੈ ਉਹ ਸਹੂਲਤ ਹੋ ਸਕੇ, ਕਿਉਂਕਿ ਹੁਣ ਸਪੇਸ ਹੌਲੀ ਹੌਲੀ ਘਟਦੀ ਜਾ ਰਹੀ ਹੈ, ਜਿਹੜੀ ਸੰਗਤਾਂ ਹੈਗੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ, ਇਸ ਕਰਕੇ ਲੋਕਾਂ ਨੂੰ ਕਈ ਵਾਰੀ ਮੁਸ਼ਕਿਲ ਦਾ ਵੀ ਸਾਹਮਣਾ ਕਰਨਾ ਪੈਂਦਾ ਹੈਗਾ। ਤੇ ਟਰੈਕਟਰ ਟਰਾਲੀਆਂ ਨੂੰ ਛੱਡ ਕੇ ਆਪਾਂ ਦੂਜੇ ਕਨਵੇਂਸ ਜਿਹੜੇ ਹੈਗੇ ਨੇ, ਜਿਹਦੇ 'ਚ ਜ਼ਿਆਦਾ ਤੋਂ ਜ਼ਿਆਦਾ ਬੰਦੇ ਆ ਸਕਦੇ ਨੇ ਔਰ ਸਪੇਸ ਘੱਟ ਤੋਂ ਘੱਟ ਲੱਗ ਸਕਦੀ ਹੈ, ਉਹਦਾ ਇਸਤੇਮਾਲ ਕਰੀਏ। ਔਰ ਜਿਹੜਾ ਹੈਗਾ ਜਿਹੜੀ ਹੁੱਲੜਬਾਜ਼ੀ ਹੈਗੀ ਉਹਨੂੰ ਕੰਟੇਨ ਕਰਨ ਵਾਸਤੇ ਆਪਾਂ ਸਪੈਸ਼ਲ ਦਸਤੇ ਬਣਾ ਰਹੇ ਇਸ ਵਾਰੀ ਔਰ ਜਿਹੜੇ ਰੂਟ ਹੈਗੇ ਨੇ, ਜਿਹਨੂੰ ਗੇੜੀ ਰੂਟ ਲੋਕੀ ਕਹਿ ਦਿੰਦੇ ਹੈਗੇ ਨੇ, ਉਹਨਾਂ ਤੇ ਆਪਾਂ ਸਪੈਸ਼ਲ ਫੋਰਸ ਲਾਵਾਂਗੇ ਔਰ ਉਹਨਾਂ ਟਾਈਮਿੰਗਸ ਤੇ ਵੀ ਆਪਾਂ ਜਿਹੜਾ ਹੈਗਾ ਸਪੈਸ਼ਲ ਜਿਹੜੀ ਹੈਗੀ ਆਪਾਂ ਫੋਰਸ ਲਗਾ ਕੇ ਉਹਨੂੰ ਕੰਟੇਨ ਕਰਾਂਗੇ। ਜਿਹੜੇ ਡੀਜੇ ਵਗੈਰਾ ਹੈਗੇ ਨੇ, ਉਹਦੇ ਰਿਗਾਰਡਿੰਗ ਆਰਡਰ ਜਿਹੜੇ ਜਾਰੀ ਕੀਤੇ ਜਾ ਰਹੇ ਨੇ, 144 ਦੇ ਆਰਡਰ ਹੈਗੇ ਨੇ ਔਰ ਉਹਨਾਂ ਆਰਡਰਾਂ ਦੀ ਆਪਾਂ ਪੂਰੀ ਪਾਲਣਾ ਕਰਾਵਾਂਗੇ। ਕੋਈ ਵੀ ਹੁੱਲੜਬਾਜ਼ੀ ਕਰੂਗਾ, ਉਹਦੇ ਖਿਲਾਫ ਜਿਹੜੀ ਹੈਗੀ ਹੈ ਉਹ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਜਿਵੇਂ ਕਿ ਤੁਹਾਡੇ ਪੁਲਿਸ ਦੇ ਨਾਕੇ ਰੋਪੜ ਲਾਈਟ ਦੇ ਫਾਟਕਾਂ ਦੇ ਨਾਕਾ ਹੁੰਦਾ ਹੈ ਤੇ ਘਨੌਲੀ ਬੈਰੀਅਲ ਤੇ ਮੇਨ ਨਾਕਾ ਹੁੰਦਾ ਹੈ, ਜੇ ਕੋਈ ਇਸ ਤਰ੍ਹਾਂ ਦਾ ਕੋਈ ਕਰਕੇ ਆਉਂਦਾ, ਉਹਦੀ ਚੈਕਿੰਗ ਵਗੈਰਾ ਕੀਤੀ ਜਾਊਗੀ ਨਾ ਇੱਥੇ?
ਬਿਲਕੁਲ, ਸਾਡੇ ਹਰ ਰੂਟ ਦੇ ਉੱਤੇ ਨਾਕੇ ਹੁੰਦੇ ਹੈਗੇ ਨੇ ਔਰ ਸਪੈਸ਼ਲੀ ਆਪਾਂ ਜਿਹੜੇ ਨਾਲ ਦੇ ਜ਼ਿਲ੍ਹੇ ਹੈਗੇ ਆ, ਉਹਨਾਂ ਨੂੰ ਵੀ ਆਪਾਂ ਰਿਕੁਐਸਟ ਕਰਦੇ ਹੈਗੇ ਕਿ ਉਹ ਵੀ ਆਪਣੇ ਵੱਲੋਂ ਵੱਡੇ ਨਾਕੇ ਲਗਾ ਕਰਕੇ ਲੋਕਾਂ ਦੀ ਚੈਕਿੰਗ ਕਰਨ ਤੇ ਜਿੱਥੇ ਵੀ ਕੋਈ ਡੀਜੇ ਵਗੈਰਾ ਲਗਾ ਕਰਕੇ, ਵੱਡੇ ਸਾਊਂਡ ਲਗਾ ਕਰਕੇ ਨੋਇਸ ਪੋਲਿਊਸ਼ਨ ਕ੍ਰੀਏਟ ਕਰਦਾ ਹੈ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਕੋਈ ਬੁਲਟ ਮੋਟਰਸਾਈਕਲ ਲੈ ਕੇ ਆਉਂਦਾ ਹੈ, ਪਟਾਕੇ ਵਜਾਉਂਦਾ ਹੈਗਾ, ਤਾਂ ਉਹਦੇ ਖਿਲਾਫ ਵੀ ਜਿਹੜੀ ਹੈਗੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿ ਲੋਕ ਟ੍ਰਿਪਲ ਸਵਾਰੀ ਵਗੈਰਾ, ਇਹਨਾਂ ਤੇ ਵੀ ਪਾਬੰਦੀ ਹੈ ਕੋਈ?
ਬਿਲਕੁਲ, ਦੇਖੋ ਜੀ, ਜਿਹੜਾ ਕਾਨੂੰਨ ਹੈਗਾ, ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈਗਾ, ਚਾਹੇ ਉਹ ਟ੍ਰਿਪਲ ਰਾਈਡਿੰਗ ਹੈਗੀ ਹੈ, ਚਾਹੇ ਕਿਸੇ ਇੱਕ ਇਹੋ ਜਿਹੇ ਕਨਵੇਂਸ ਨੂੰ ਯੂਜ਼ ਕਰਨਾ ਪਬਲਿਕ ਕਨਵੇਂਸ ਵਾਸਤੇ ਜਿਹੜਾ ਉਸ ਪਰਪਸ ਵਾਸਤੇ ਨਹੀਂ ਬਣਿਆ ਹੋਇਆ ਹੈ। ਸਾਰੇ ਕਾਨੂੰਨ ਇੰਪਲੀਮੈਂਟ ਹੋਣਗੇ ਔਰ ਆਪਾਂ ਜਿਹੜੀ ਬਣਦੀ ਕਾਰਵਾਈ ਹੈ ਉਹ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਜੀ, ਬਹੁਤ ਹੀ ਵਧੀਆ ਜਿਹੜੇ ਇਸ ਵਾਰੀ ਦੇ ਜਿਹੜੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹਰ ਇੱਕ ਆਦਮੀ ਮੱਥਾ ਜਿਹੜਾ ਟੇਕਣ ਤੇ ਬੜੀ ਸ਼ਾਂਤੀ ਦੇ ਨਾਲ ਆਪਣੇ ਜਾਣ, ਤਾਂ ਕਿ ਜਿਹੜੇ ਆਮ ਜਿਹੜੇ ਆਸ-ਪਾਸ ਦੇ ਲੋਕਾਂ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਧੰਨਵਾਦ ਜੀ।